ਕੈਲੀਅਮ ਨੇ 2 ਲੱਖ ਪੁਆਇਆ ਫਿਰ 5 ਲੱਖ 10 ਲੱਖ 15 ਲੱਖ ਕਰਕੇ ਪੁਆਏ ਗਏ ਤੇ ਜਦੋਂ ਮੇਰਾ 80 90 ਲੱਖ ਹੋ ਗਿਆ ਤੇ ਉਹਨਾਂ ਨੇ ਮੈਨੂੰ ਪੈਸੇ ਦਿੱਤੇ ਨੇ ਤੇ ਕਿੰਨੇ ਜਦੋਂ ਤੱਕ ਤੁਸੀਂ ਵੀ 90 ਲੱਖ ਰੁਪਏ ਜਮਾ ਨਹੀਂ ਕਰਾਉਂਦੇ ਹੌਲੀ ਹੌਲੀ ਕਰਕੇ ਤੇ ਤੁਹਾਨੂੰ ਇਕੱਠੇ ਮੋੜਾਂਗੇ ਵੀ 2 ਕਰੋੜ ਤੱਕ ਉਹਨਾਂ ਨੇ ਟਾਰਗੇਟ ਬਣਾਇਆ ਹੋਇਆ ਸੀ ਤੇ ਮੈਂ ਫੇਸਬੁੱਕ ਤੇ ਵੀ ਚਲਾਉਂਦਾ ਸੀ ਫੇਸਬੁੱਕ WhatsApp ਤੇ ਇੱਕ ਐਪ ਆਇਆ ਸੀ cricket ਦਾ ਤੇ ਉਹਨੂੰ ਮੈਂ ਲਿੰਕ ਜਦੋਂ ਕੀਤਾ ਤੇ ਏਜੰਟਾ ਦੁਆਰਾ ਮੈਨੂੰ ਫੋਨ ਆਣ ਲੱਗੇ WhatsApp ਆਈ ਤੇ ਮੈਨੂੰ ਪੈਸੇ ਦਾ ਲਾਲਚ ਦੇ ਕੇ ਜੇ 10000 ਜਮ੍ਹਾਂ ਕਰਾਓਗੇ ਤੇ 2000 ਰੁਪਏ ਦਵਾਂਗੇ ਜੇ 2000 ਜਮ੍ਹਾਂ ਕਰਾਓਗੇ 40000 ਦਵਾਂਗੇ ਇਸ ਤਰ੍ਹਾਂ ਮੈਂ ਤੁਹਾਨੂੰ ਉਹ ਪੈਸੇ ਪੁਆਏਗੇ ਤੇ ਕਿੰਨੇ ਪੈਸੇ ਹੁਣ ਤੱਕ ਬਨੂਦ ਜੀ ਚਲੇ ਗਏ ਤੁਹਾਡੇ ਉਸ ਗੇਮ ਦੇ ਵਿੱਚ ਜਿਹੜੇ ਹੈਗੇ 2 ਕਰੋੜ ਦੇ ਪਲੱਸ ਹੀ ਹੈ ਜੀ ਮੇਰਾ ਮਤਲਬ ਓਕੇ ਤੇ ਕਿੰਨੇ ਪੈਸੇ ਵਾਪਸ ਆਏ ਬਾਪਰ ਕੁਛ ਨੇ ਸਟਾਰਟਿੰਗ ਦੀ ਉਹਨਾਂ ਨੇ ਬਸ 10-2000 ਰੁਪਏ ਦਿੱਤਾ। ਫਾਸਸਤ ਨਾਲ ਇਹ ਮੈਨੂੰ ਸਟਾਰਟਿੰਗ ਤੋਂ ਬਾਅਦ 10000 ਦਾ 2000 ਰੁਪਏ ਮੇਰੇ ਖਾਤੇ 'ਚ ਪਾਇਆ ਸੀ ਤੇ ਕੋਈ 20000 ਰੁਪਏ ਬਾਅਦ 'ਚ ਵੀ ਪਾਇਆ ਸੀ ਤੇ ਬਾਅਦ 'ਚ ਕਹਿੰਦੇ ਸੀ ਤੁਹਾਡੇ ਪੈਸੇ ਇਨਵੈਸਟਮੈਂਟ ਕਰਾਂਗੇ ਤੇ ਜਿਵੇਂ-ਜਿਵੇਂ ਕਰਾਂਗੇ ਤੁਹਾਨੂੰ ਡਬਲ ਸਾਲ 'ਚ ਮੋੜ ਕੇ ਦੇਵਾਂਗੇ। ਕੰਪਨੀ ਨੇ ਕੁਛ ਭੇਜਿਆ ਵੀ ਤੁਹਾਨੂੰ ਕਿਉਂਕਿ ਲਾਲਚ ਦਿੰਦੀਆਂ ਹੁੰਦੀਆਂ ਹਨ ਕੰਪਨੀਆਂ ਕਿ ਆਹ ਆ ਜਾਂ ਕੁਝ ਹੋਰ ਆਏ ਨਾਲ ਮੈਨੂੰ ক্রিকেট ਕਿੱਟ ਭੇਜੀ ਸੀ ਇਹ 3-4 ਮਹੀਨੇ ਪਹਿਲਾਂ। ਕਿ ਨਾਮ ਕੀ ਸੀ ਉਹ ਕੰਪਨੀ ਐਪ ਦਾ ਨਾਮ ਜਰ ਕੀ ਕਿਸ ਨੂੰ ਨੋ। ਐ ਨਟਕ ਸੀ ਨੋ। ਮੇਰੇ ਘਰਦਿਆਂ ਦੇ ਪੈਸੇ ਸੀ ਮੈਂ ਆਪਦੇ ਘਰਦਿਆਂ ਦੇ ਐਫ ਡੀ ਨੂੰ ਤੋੜ ਕੇ ਪੈਸੇ ਬਈ ਪੁਆਏ ਸਨ ਤੇ ਐਪ 'ਚ ਸ਼ੋਅ ਕਰੀ ਜਾਂਦੇ ਸੀ ਵੀ ਟੁੱਟ ਗਏ ਅੱਜ ਇੰਨੇ ਪੈਸੇ ਹੋ ਗਏ। ਹੂੰ ਤੇ ਬਾਅਦ 'ਚ ਉਹਨਾਂ ਨੇ ਐਪ 'ਚ ਪਤਾ ਨਹੀਂ ਕਿਸ ਤਰ੍ਹਾਂ ਪੈਸੇ ਕੱਢ ਲਏ। ਵਿਡਰਾਅ ਨਹੀਂ ਹੁੰਦੇ ਸੀ ਐਪ 'ਚ ਜਦੋਂ ਤੁਸੀਂ ਕਰਨ ਦੀ ਕੋਸ਼ਿਸ਼ ਕੀਤੀ। ਵਿਡਰੋਅਲ ਉਹਨੇ ਲੋਕ ਲਾਇਆ ਸੀ ਜੀ 4 ਕਰੋੜ ਤੱਕ ਜੀ। ਜੀ ਕੀ ਨਾਮ ਹੈ ਤੇ ਕੀ ਘਟਨਾ ਹੋਈ ਉਸ? ਮੇਰਾ ਨਾਮ ਵਿਨੋਦ ਹੈ ਜੀ ਮੈਂ ਮੁਖਸਰ ਦਾ ਰਹਿਣ ਵਾਲਾ ਵਾਸੀ ਆ। ਮੈਂ ਫੇਸਬੁੱਕ ਤੇ ਵਿਚਲਾਉਂਦਾ ਸੀ ਫੇਸਬੁੱਕ WhatsApp ਤੇ ਇੱਕ ਐਪ ਆਇਆ ਸੀ cricket ਦਾ ਤੇ ਉਹਨੂੰ ਮੈਂ ਲਿੰਕ ਜਦੋਂ ਕੀਤਾ ਤੇ ਜੰਟਾ ਦੁਆਰਾ ਮੈਨੂੰ ਫੋਨ ਆਣ ਲੱਗੇ WhatsApp ਰਾਹੀਂ ਤੇ ਮੈਨੂੰ ਪੈਸੇ ਦਾ ਲਾਲਚ ਦੇ ਕੇ ਵੀ ਦਾਹਿਰ ਜਮਾ ਕਰਾਓਗੇ ਤੇ 20 ਰੁਪਏ ਦਵਾਂਗੇ ਜੇ 20 ਜਮਾ ਕਰਾਓਗੇ 40000 ਦਵਾਂਗੇ ਇਸ ਤਰ੍ਹਾਂ ਮਿਰ ਤੋਂ ਉਹ ਪੈਸੇ ਪੁਆਏ ਗਏ ਪਹਿਲੀ ਰੋ ਮੈਂ 2 ਲੱਖ ਪੁਆਇਆ ਫਿਰ 5 ਲੱਖ 10 ਲੱਖ 15 ਲੱਖ ਕਰਕੇ ਪੁਆਏ ਗਏ ਤੇ ਜਦੋਂ ਮੇਰਾ 80-90 ਲੱਖ ਹੋ ਗਿਆ ਤੇ ਉਹਨਾਂ ਨੇ ਮੈਨੂੰ ਪੈਸੇ ਦਿੱਤੇ ਨੇ ਤੇ ਕਹਿੰਦੇ ਜੇ ਜਿੰਨਾ ਤੱਕ ਤੁਸੀਂ ਵੀ 90 ਲੱਖ ਰੁਪਏ ਜਮਾ ਨਹੀਂ ਕਰਾਉਂਦੇ ਹੌਲੀ ਹੌਲੀ ਕਰਕੇ ਤੇ ਤੁਹਾਨੂੰ ਇਕੱਠੇ ਮੋਰਾਗੇ ਵੀ 2 ਕਰੋੜ ਤੱਕ ਉਹਨਾਂ ਨੇ ਟਾਰਗੇਟ ਬਣਾਇਆ ਹੋਇਆ ਸੀ ਤੇ ਹੁਣ ਵੀ ਮੈਨੂੰ ਵੀ ਫੋਨ ਵਰਸ ਵਰਸ ਆਉਂਦੇ ਆ ਤੇ ਧਮਕੀਆਂ ਦਿੰਦੇ ਨੇ ਜੇ ਤੱਕ ਤੂੰ ਪੈਸੇ ਜਮਾ ਨਹੀਂ ਕਰਾਏਂਗਾ ਤੇ ਅਸੀਂ ਤੈਨੂੰ ਸ਼ਟਰਾਂ ਤੋਂ ਗੋਲੀ ਮਰਵਾ ਦਾਂਗੇ ਤੇ ਕਿੰਨੇ ਪੈਸੇ ਹੁਣ ਤੱਕ ਬਨੋਦ ਜੀ ਚਲੇ ਗਏ ਤੁਹਾਡੇ ਉਸ ਗੇਮ ਦੇ ਵਿੱਚ ਜਿਹੜੇ ਹੈਗੇ 2 ਕਰੋੜ ਦੇ ਪਲੱਸ ਹੀ ਹੈ ਜੀ ਮੇਰਾ ਪੈਸਾ ਕਿਤੇ ਕਿੰਨੇ ਪੈਸੇ ਵਾਪਸ ਆਏ ਵਾਪਸ ਕੁਝ ਨਹੀਂ ਸਟਾਰਟਿੰਗ ਤੇ ਉਹਨਾਂ ਨੇ ਬਸ 10000 ਰੁਪਏ ਦਿੱਤਾ ਉਹਨ ਦਰ ਬਾਅਦ ਉਹਨਾਂ ਨੇ ਕੁਝ ਪੈਸੇ ਨਹੀਂ ਦਿੱਤੇ ਜੀ ਇਹ ਗੇਮ ਕਿੱਥੇ ਦੇਖੀ ਸੀ ਤੁਸੀਂ ਜਾਂ ਕੀ ਹੈਗਾ ਕਿੱਥੋਂ ਡਾਊਨਲੋਡ ਕੀਤਾ ਜਾਂ ਕੁਝ ਇਸ ਤਰ੍ਹਾਂ ਦਾ ਇਹ ਫੇਮ ਬੁੱਕ ਤੇ ਐਪ ਆਉਂਦੇ ਸੀ ਤੇ ਮੈਂ ਲਿੰਕ ਨੂੰ ਜੁਆਇਨ ਕੀਤਾ ਤੇ ਏਜੰਟਾਂ ਦੁਆਰਾ ਮੈਨੂੰ ਫੋਨ ਆਣ ਲੱਗੇ ਸੀ ओके ਅਦ ਕੀ ਏਜੰਟ ਦਾ ਨਾਮ ਕੀ ਸੀ ਜਿੰਨੂੰ ਤੇ ਫੋਨ ਆਇਆ ਹੈਗਾ ਜੀ ਉਹ ਨਵੇਦ ਹੈ ਜੀ ਓਕੇ ਪੁਲਿਸ ਨੂੰ ਕੋਈ ਦਿੱਤੀ ਦਰਖਾਸਤ ਕੋਈ ਕਾਰਵਾਈ ਜਾਂ ਕੁਛ ਇਸ ਤਰ੍ਹਾਂ ਦਾ ਹੋਇਆ ਤੁਸੀਂ ਦਿੱਤੀ ਹੈ ਪੁਲਿਸ ਨੂੰ ਕੋਈ ਸ਼ਿਕਾਇਤ ਪੁਲਿਸ ਨੇ ਕੋਈ ਪਰਚਾ ਦਰਜ ਕਰ ਲਿਆ ਹੈ ਜੀ ਦਿੱਤੀ ਹੈ ਸ਼ਿਕਾਇਤ ਦਰਜ ਓਕੇ ਕੱਲ ਉਹਨਾਂ ਨੇ ਪਰਚਾ ਕੀਤਾ ओके तो सी जमे इस गलों विश्वास किमे ਕੀਤਾ उन्हने पे विश्वास इतना ये उन्होने स्टार्टिंग ਦਾ 10000 ਦਾ 20000 ਰੁਪਏ ਮੇਰੇ ਖਾਤੇ ਚ ਪਾਇਆ ਸੀ ਤੇ ਕੋਈ 20000 ਰੁਪਏ ਬਾਅਦ ਚ ਵੀ ਪਾਇਆ ਸੀ ਤੇ ਬਾਅਦ ਚ ਕਹਿੰਦੇ ਸੀ ਤੁਹਾਡੇ ਪੈਸੇ ਇਨਵੈਸਟਮੈਂਟ ਕਰਾਂਗੇ ਤੇ ਜਿਵੇਂ ਜਿਵੇਂ ਕਰੂੰ ਤੁਹਾਨੂੰ ਡਬਲ ਸਾਲ ਚ ਮੋੜ ਕੇ ਦਵਾਂਗੇ ਪਹਿਲਾ ਤਾਂ ਮੈਂ 84 ਲੱਖ ਰੁਪਏ ਜਮਾ ਕਰਾਈ ਬੈਠਾ ਸੀ ਮੈਂ ਕਿਹਾ ਮੈਨੂੰ ਮੇਰੇ ਪੈਸੇ ਮੋੜ ਦਿਓ ਤੇ ਉਹ ਗੰਦੇ ਵੀ ਉਹ ਤੱਕ ਮੋੜਾਂਗੇ ਜਦ ਤੱਕ ਤੁਹਾਨੂੰ ਜਿੰਨੇ ਤੇ ਆਦੇ ਪੈਸੇ ਲੈਣੇ ਆ ਉਹਨੇ ਹੋਰ ਜਮਾ ਕਰਾ ਦੇ ਨੀ ਤੋ ਉਹਨਾਂ ਨੇ ਕਦੇ ਤੁਸੀਂ ਪੁੱਛਿਆ ਨਹੀਂ ਵੀ ਤੁਹਾਡਾ ਮਾਲਕ ਕੌਣ ਹੈ ਜਾਂ ਹੋਰ ਕਿਸੇ ਦਾ ਓਨਰ ਬਾਰੇ ਗੱਲ ਹੋਈ ਕੰਪਨੀ ਦਾ ਮਾਲਕ ਕੌਣ ਮੈਂ ਨਾ ਪੁੱਛਿਆ ਵੀ ਤੁਹਾਡਾ ਓਨਰ ਕੌਣ ਆ ਬਈ ਬੈਂਕ ਥਰੂ ਪੈਸੇ ਮੇਰੇ ਮੂਲੋਂ ਬੈਂਕ ਥਰੂ ਗਏ ਆ ਤੇ ਉਹਨਾਂ ਨੇ ਕਰਨਾਟਕਾ ਦਾ ਸੀਐਮ ਡੀ ਕੇਸ਼ੀ ਕੁਮਾਰ ਦਾ ਨਾਮ ਲਿਆ ਸੀ ਵੀ ਉਹ ਓਨਰ ਹੈ ਤੇ ਉਹਨਾਂ ਦੀ ਕੰਪਨੀ ਹੈ ਜੀ ਮੈਨੂੰ ਉਹਨਾਂ ਦਾ ਵਿਸ਼ਵਾਸ ਤੋਂ ਆਇਆ ਓਕੇ ਤੁਸੀਂ ਜਿਹੜਾ ਹੈਗਾ 2 ਕਰੋੜ ਰੁਪਏ ਤੁਹਾਡੇ ਨਾਲ ਠੱਗੀ ਹੋ ਗਈ ਕੰਪਨੀ ਨੇ ਕੁਝ ਭੇਜਿਆ ਵੀ ਤੁਹਾਨੂੰ ਕਿਉਂਕਿ ਲਾਲਚ ਦਿੰਦੀਆਂ ਹੁੰਦੀਆਂ ਹਨ ਕੰਪਨੀਆਂ ਕਿ ਆਹ ਆ ਜਾਂ ਕੁਝ ਆਉਂਦਾ ਆਏ ਉਹਨਾਂ ਨੇ ਮੈਨੂੰ ਕਿਕਟ ਕਿੱਟ ਭੇਜੀ ਸੀ ਇਹ ਤਿੰਨ ਚਾਰ ਮਹੀਨੇ ਪਹਿਲਾਂ ਓਕੇ ਕੀ ਨਾਮ ਕੀ ਸੀ ਉਹ ਕੰਪਨੀ ਐਪ ਦਾ ਨਾਮ ਜਾਂ ਕੀ ਐਨਟ ਕਸਿਨੋ ਜੀ ਐਨਟ ਕਸਿਨੋ ਓਕੇ ਤੁਸੀਂ ਮੰਗ ਕੀ ਕਰਦੇ ਹੈਗੇ ਹੁਣ ਮੈਂ ਤਾਂ ਬਾਈ ਮੰਗ ਕਰਦਾ ਇਹ ਮੈਨੂੰ ਇਨਸਾਬ ਮਿਲ ਜਾਵੇ ਤੇ ਮੇਰੇ ਘਰ ਦੇ ਜਿਹੜੇ ਪੈਸੇ ਸੀ ਮੈਂ ਉਹਦੇ ਘਰ ਦੇ ਲੀ ਐਫ ਡੀਆ ਤੋੜ ਕੇ ਪੈਸੇ ਬਈ ਪਵਾਏ ਸੋਨਾਂ ਦੇ ਤੇ ਉਹ ਕਿੰਨੇ ਕਿੰਨੇ ਅਕਾਊਂਟ ਸੀ ਜਿੰਨਾ ਚ ਪੈਸੇ ਪਵਾਇਆ ਗਿਆ 2 ਕਰੋੜ ਰੁਪਏ 3 प्लस काउंट ਹੋਣਗੇ ਓਕੇ ਕਿ ਕਿੰਨੇ ਕਿੰਨੇ ਕਰਕੇ ਪਵਾਏ ਫਿਰ ਲੋ ਜੇ ਐਂ ਕਦੇ 5 ਲੱਖ ਜੀ ਕਦੇ 10 ਲੱਖ ਕਦੇ 15 ਲੱਖ ਕਦੇ 3 ਲੱਖ 9 ਲੱਖ 6 ਲੱਖ ਪੇਮੈਂਟ ਤੁਸੀਂ ਪਵਾਉਂਦੇ ਸੀ ਤੇ ਕਾਊਂਟ ਤੇ ਦੇ ਦੋ ਤੁਹਾਨੂੰ ਕਰਕੇ ਵੀ ਦਿਖਾਉਂਦੇ ਸੀ ਵੀ ਆ ਤੁਹਾਡੇ ਅਕਾਊਂਟ 'ਚ ਦੁੱਗਣੇ ਹੋ ਗਏ ਜਾਂ ਕੁਝ ਇਸ ਤਰ੍ਹਾਂ ਵੀ ਕਰਕੇ ਦੁਕਾਉਂਦੇ ਸੀ ਹਾਂ ਜੀ ਉਹਨਾਂ ਦੇ ਇੱਕ ਐਪ ਸੀ ਹੂੰ ਤੇ ਐਪ 'ਚ ਸ਼ੋ ਕਰੀ ਜਾਂਦੇ ਸੀ ਵੀ ਤੁਹਾਡੇ ਕੋਲ ਅਜਿੰਨੇ ਪੈਸੇ ਹੋ ਗਏ। ਹੂੰ। ਤੇ ਬਾਅਦ 'ਚ ਉਹਨਾਂ ਨੇ ਐਪ 'ਚ ਪਤਾ ਨਹੀਂ ਕਿ ਕਿਸ ਤਰ੍ਹਾਂ ਪੈਸੇ ਕੱਢ ਲਏ। ਵਿਡਰਾਅਲ ਨਹੀਂ ਹੁੰਦੇ ਸੀ ਐਪ 'ਚ ਜਦੋਂ ਤੁਸੀਂ ਕਰਨ ਦੀ ਕੋਸ਼ਿਸ਼ ਕੀਤੀ। ਵਿਡਰੋਅਲ ਉਹਨਾਂ ਨੇ ਲੋਕ ਲਾਇਆ ਸੀ 4 ਕਰੋੜ ਤੱਕ ਜੀ। ਓਕੇ ਓਕੇ। ਜੇ 4 ਕਰੋੜ ਹੋ ਤਾਂ ਵਿਡਰੋਅਲ ਹੋਊਗਾ। ਹਾਂ ਜੀ 4 ਕਰੋੜ ਤੋਂ ਬਾਅਦ ਉਹਨਾਂ ਨੇ ਪਤਨੀ ਆਪ ਦੇ ਜੈਂਟ ਦੁਆਰੇ ਖੇਡ ਦੇ ਸੀ ਉਹ। ਓਕੇ ਓਕੇ।